ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਆ ਗਗਨ ਨੂੰ ਕੀ ਹੋ ਗਿਆ? ਗਗਨ, ਕੀ ਹੋਇਆ ਪੁੱਤ?
ਮੰਮੀ, ਕੁਛ ਨਹੀਂ, ਮੈਨੂੰ ਉਹਨੇ ਪਤਾ ਨਹੀਂ ਕੀ ਹੋ ਗਿਆ।
ਕਹਿੰਦੀ ਕੁਛ ਨਹੀਂ, ਆ ਉਲਟੀਆਂ ਤਾਂ ਕਰੀ ਜਾਨੀ ਐ। ਕੋਈ ਨਾ, ਮੈਂ ਮਾਰਦੀ ਆਂ ਜੱਸੀ ਨੂੰ ਆਵਾਜ਼। ਜੱਸੀ ਪੁੱਤ, ਜੱਸੀ ਪੁੱਤ।
ਮਾਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਠੀਕ ਹਾਂ।
ਉਹ ਹਾਂ ਮਾਂ, ਕੀ ਹੋ ਗਿਆ?
ਬੇ ਪੁੱਤ, ਆ ਗਗਨ ਨੂੰ ਪਤਾ ਨਹੀਂ ਕੀ ਹੋਇਆ ਪਿਆ, ਉਲਟੀਆਂ ਜੀ ਕਰੀ ਜਾਂਦੀ ਐ। ਮੈਂ ਤੈਨੂੰ ਐਂ ਕਹਿੰਦੀ ਸੀ, ਡਾਕਟਰ ਦੇ ਲੈ ਚੱਲਦੇ ਇਹਨੂੰ ਆਪਾਂ।
ਨਹੀਂ ਨਹੀਂ, ਡਾਕਟਰ ਦੀ ਕੀ ਲੋੜ ਹੈ?
ਉਹ ਮਾਂ
ਮੈਨੂੰ ਤਾਂ ਨਾ ਵੈਸੇ ਖਾਦੇ ਪੀਤੇ ਨਾ ਹੋ ਗਿਆ ਉਹਨੂੰ ਕੁਛ। ਮਾਂ, ਕੁਛ ਨਹੀਂ ਹੋਇਆ, ਮੈਂ ਠੀਕ ਹਾਂ।
ਉਹ ਮਾਂ, ਕੋਈ ਉਲਟਾ ਫੁਲਟਾ ਇਹਨੇ ਖਾ ਲਿਆ ਹੋਣਾ, ਤਾਂ ਉਲਟੀਆਂ ਕਰਦੀ ਹੋਣੀ, ਕੁਝ ਨਹੀਂ ਹੋਇਆ ਹੈਗਾ ਇਹਨੂੰ।
ਬੇ ਪੁੱਤ, ਤਾਂ ਵੀ ਡਾਕਟਰ ਨੂੰ ਤਾਂ ਦਿਖਾਣਾ ਹੀ ਪੈਣਾ ਹੈਗਾ, ਗਰਮੀ ਗੁਰਮੀ ਹੋ ਰਹੀ ਐ।
ਨਹੀਂ ਨਹੀਂ ਮੰਮੀ, ਮੈਂ ਬਿਲਕੁਲ ਠੀਕ ਹਾਂ, ਡਾਕਟਰ ਦੇ ਨਹੀਂ ਜਾਣਾ, ਮੈਂ ਗੋਲੀ ਲੈ ਲੈਂਦੀ ਹਾਂ ਮਾਂ।
ਗਗਨ, ਤੂੰ ਮੰਨਦੀ ਕਾਹਤੋਂ ਨਹੀਂ? ਨਾ ਮੈਨੂੰ ਐਂ ਦੱਸ ਭਲਾ, ਉਹ ਡਾਕਟਰ ਦੇ ਜਾਣ ਚ ਕੀ ਹਰਜ ਐ? ਡਾਕਟਰ ਦੇ ਜਾਵਾਂਗੇ, ਕੋਈ ਦਵਾਈ ਬੂਟੀ ਵਧੀਆ ਦੇ ਦੂਗਾ, ਤੂੰ ਠੀਕ ਹੋ ਜਾਏਂਗੀ।
ਮੰਮੀ, ਕੋਈ ਗੱਲ ਨਹੀਂ, ਤੁਸੀਂ ਤਾਂ ਹੀ ਕਰੀ ਜਾਂਦੇ ਹੋ ਜਿਵੇਂ ਮੈਨੂੰ ਖੂਨ ਦੀ ਉਲਟੀ ਆਈ ਹੁੰਦੀ ਆ। ਫੇਰ ਕੀ ਹੈਗਾ, ਮੈਂ ਨਾ ਕੱਲ ਮੈਨੂੰ ਲੱਗਦਾ ਚਟਨੀ ਖਾ ਲਈ ਸੀ, ਉਹਦੇ ਨਾਲ ਹੋ ਗਿਆ।
ਉਹ ਮਾਂ, ਤੂੰ ਹੀ ਧੱਕਾ ਕਰੀ ਜਾਂਦੀ ਆ ਭੈਣ ਨਾਲ, ਕੁਝ ਨਹੀਂ ਹੋਇਆ ਹੈਗਾ ਇਹਨੂੰ, ਤੂੰ ਬਾਹਲੀ ਫਿਕਰ ਨਾ ਕਰ।
ਉਹੀ ਤਾਂ ਗੱਲ ਹੈ ਜੱਸ।
ਲੈ ਦੱਸ, ਨਾ ਫਿਕਰ ਕਿਉਂ ਨਾ ਕਰਾਂ? ਇਹ ਉਲਟੀਆਂ ਕਰੀ ਜਾਂਦੀ ਐ, ਬਿਮਾਰੀ ਦਾ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਵੱਧ ਜੇ। ਤੂੰ ਚੁੱਪ ਕਰਕੇ ਚੱਲ ਮੇਰੇ ਨਾਲ ਡਾਕਟਰ ਦੇ, ਇਹਨੂੰ ਲੈ ਕੇ ਜਾਂਦੇ ਆ।
ਚੱਲ ਆ ਜਾ ਭੈਣੇ, ਮੈਨੂੰ ਪਤਾ ਫਿਰ ਬੇਬੇ ਦਾ, ਇਹਨੇ ਖੜਾ ਨਹੀਂ ਛੱਡਣਾ ਹੈ।
ਚੱਲ ਪੁੱਤ, ਚੱਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ। ਕਿਵੇਂ ਆਉਣਾ ਹੋਇਆ ਜੀ?
ਡਾਕਟਰ ਸਾਹਿਬ, ਆਹ ਮੇਰੀ ਕੁੜੀ ਨੂੰ ਨਾ ਉਲਟੀਆਂ ਜਿਹੀਆਂ ਲੱਗ ਰਹੀਆਂ ਨੇ ਸਵੇਰ ਦੀਆਂ, ਮਾੜਾ ਜਿਹਾ ਦੇਖਿਓ ਕੀ ਹੋਇਆ ਇਹਨਾਂ ਨੂੰ।
ਹਾਂਜੀ, ਚਲੋ ਤੁਸੀਂ ਅੰਦਰ ਚੈੱਕਅਪ ਕਰ ਲੈਣਾ।
ਜੀ ਮੰਮੀ, ਤੁਸੀਂ ਬੈਠੋ।
ਹਾਂ ਮਾਂ, ਬਾਈ ਉਰੇ।
ਤੁਸੀਂ ਪ੍ਰੈਗਨੈਂਟ ਹੋ ਜੀ?
ਨਹੀਂ ਨਹੀਂ ਡਾਕਟਰ ਸਾਹਿਬ।
ਤੁਸੀਂ ਝੂਠ ਬੋਲੀ ਜਾ ਰਹੇ ਹੋ। ਮੈਂ ਡਾਕਟਰ ਹਾਂ ਜੀ, ਸਾਡਾ ਰੋਜ਼ ਦੀ ਕੰਮ ਹੈ, ਸਾਨੂੰ ਪਤਾ ਲੱਗਦਾ ਨਾ ਤੁਸੀਂ ਪ੍ਰੈਗਨੈਂਟ ਹੋ ਜੀ।
ਲੱਗ ਤਾਂ ਮੈਨੂੰ ਵੀ ਰਿਹਾ ਡਾਕਟਰ ਸਾਹਿਬ, ਪਲੀਜ਼ ਹੌਲੀ ਬੋਲੋ। ਤੁਸੀਂ ਇਹ ਗੱਲ ਮੇਰੀ ਮੰਮੀ ਨੂੰ ਤੇ ਮੇਰੇ ਭਰਾ ਨੂੰ ਨਾ ਦੱਸਿਓ ਪਲੀਜ਼, ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਹਾਂ।
ਅੱਜ ਨਹੀਂ ਤੇ ਕੱਲ ਤੇਰੇ ਘਰਦਿਆਂ ਨੂੰ ਪਤਾ ਲੱਗੂਗੀ, ਫਿਰ ਤੂੰ ਕੀ ਕਰੇਂਗੀ? ਇਹ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ। ਕੱਲ ਨੂੰ ਕੋਈ ਇਦਾਂ ਦੀ ਗੱਲਬਾਤ ਹੋ ਗਈ ਨਾ, ਇਹ ਮੇਰੇ ਤੇ ਗੱਲ ਆ ਜਾਣੀ ਹੈ ਸਾਰੀ, ਸਮਝ ਗਏ?
ਪਲੀਜ਼, ਮੈਂ ਤੁਹਾਡੇ ਮੂਹਰੇ ਹੱਥ ਜੋੜਦੀ ਹਾਂ, ਜੇ ਮੇਰੇ ਘਰੇ ਪਤਾ ਲੱਗ ਗਿਆ, ਨਾਲ ਤਾਂ ਮੈਨੂੰ ਮਾਰ ਦੇਣਗੇ, ਨਾਲੇ ਆਪ ਮਰ ਜਾਣਗੇ। ਮੈਂ ਆਪਣੇ ਆਪ ਹੈਂਡਲ ਕਰ ਲੂੰਗੀ। ਪਲੀਜ਼, ਮੈਨੂੰ ਥੋੜਾ ਟਾਈਮ ਚਾਹੀਦਾ। ਤੁਸੀਂ ਪਲੀਜ਼ ਦੱਸਿਓ ਨਾ ਕੁਛ ਵੀ।
ਚਲੋ ਮੈਂ ਕੋਸ਼ਿਸ਼ ਕਰਦਾ, ਤੁਸੀਂ ਮੇਰੇ ਮਗਰ ਆਓ।
ਗਗਨ, ਠੀਕ ਹੈ ਨਾ ਪੁੱਤ?
ਹਾਂ ਮਾਂ।
ਹਾਂਜੀ, ਬਿਲਕੁਲ ਠੀਕ ਨੇ। ਇਹਨਾਂ ਨੂੰ ਨਾ ਥੋੜ੍ਹਾ ਜਿਹਾ ਗਰਮੀ ਦਾ ਚੱਕਰ ਆ, ਕੁਛ ਬਦਹਜ਼ਮੀ ਜਿਹੀ ਹੋਈ ਹੋਈ ਹੈ ਨਾ, ਤੇਜ਼ਾਬ ਤਜੂਬ। ਮੈਂ ਦੋ ਤਿੰਨ ਖੁਰਾਕਾਂ ਦੇ ਦੇਣਾ, ਠੀਕ ਹੋ ਜਾਣਗੇ ਬਿਲਕੁਲ।
ਕੋਈ ਘਬਰਾਉਣ ਵਾਲੀ ਗੱਲ ਤਾਂ ਨਹੀਂ ਡਾਕਟਰ ਸਾਹਿਬ?
ਨਹੀਂ ਨਹੀਂ, ਬਿਲਕੁਲ ਹੀ ਨਹੀਂ।
ਕੁਛ ਨਹੀਂ ਹੋਇਆ ਮੰਮੀ, ਮੈਂ ਤੈਨੂੰ ਕਿਹਾ ਸੀ ਨਾ, ਤੇਜ਼ਾਬ ਜਿਹਾ ਬਣ ਗਿਆ ਬਸ।
ਧਿਆਨ ਰੱਖਿਆ ਕਰ ਪੁੱਤ ਆਪਦਾ, ਸਾਰਾ ਦਿਨ ਫਿਰਦੀ ਰਹਿੰਦੀ ਹੈ ਗਰਮੀ 'ਚ।
ਡਾਕਟਰ ਜੀ, ਮੇਰੀ ਭੈਣ ਠੀਕ ਤਾਂ ਹੋ ਜੂ ਜੀ?
ਹਾਂਜੀ, ਬਿਲਕੁਲ ਠੀਕ ਨੇ, ਕੁਛ ਨਹੀਂ ਹੋਇਆ ਇਹਨਾਂ ਨੂੰ, ਤੇਜ਼ਾਬ ਸੀਗਾ ਜੀ, ਆਹ ਦੇ ਦਿਓ ਦੋ ਟਾਈਮ।
ਵਧੀਆ ਦਵਾਈ ਦੇ ਦਿਓ ਜੀ।
ਵਧੀਆ ਜੀ ਬਿਲਕੁਲ।
ਚੱਲੀਏ।
ਕਿੰਨੇ ਪੈਸੇ ਹੋ ਗਏ ਡਾਕਟਰ ਸਾਹਿਬ?
30 ਰੁਪਏ ਹੋ ਗਏ ਜੀ।
ਡਾਕਟਰ ਸਾਹਿਬ, ਐਂ ਕਰਿਓ ਜੀ, ਆ ਜਿਹੜਾ ਪੈਸੇ ਬਣੇ ਨਾ ਤੁਸੀਂ ਖਾਤੇ 'ਚ ਲਿਖ ਲਿਓ, ਫਿਰ ਹਿਸਾਬ ਕਿਤਾਬ ਕਰ ਦੂੰਗਾ ਜੀ।
ਚਲੋ ਠੀਕ ਹੈ ਜੀ।
ਠੀਕ ਹੈ ਡਾਕਟਰ ਸਾਹਿਬ।
ਓਕੇ ਜੀ।
ਆ ਜਾ ਪੁੱਤ।
ਆਇਆ ਮੈਂ।
ਆ ਜਾ ਪੁੱਤ, ਉਤਰਿਆ। ਆ ਜੱਸੀ, ਬਾਹਰ ਆ ਪੁੱਤ ਮੜਾ ਜਾ। ਕਮਾਲ ਦੀ ਗੱਲ ਹੈ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਹੈਗੀ। ਆ ਕੱਲ ਤੱਕ ਤਾਂ ਤੂੰ ਚੰਗੀ ਭਲੀ ਸੀ ਪੁੱਤ, ਇੱਕ ਲੱਖ ਤੇ ਹਾਜ਼ਮਾ ਕਿਵੇਂ ਖਰਾਬ ਹੋ ਗਿਆ ਭਲਾ? ਚਲ ਆ ਜਾ ਅੰਦਰ ਆ, ਬੈਠ ਇੱਥੇ, ਮੈਂ ਪਾਣੀ ਲੈ ਕੇ ਆਉਣੀ ਤੇਰੇ ਵਾਸਤੇ।
ਲੈ ਭੈਣੇ, ਆ ਤੇਰਾ ਫੋਨ। ਤੇ ਭੈਣੇ, ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਤੂੰ ਨਾ ਟਾਈਮ ਨਾਲ ਦਵਾਈ ਲੈਂਦੀ ਰਹੀ, ਚੰਗਾ?
ਹਾਂ ਵੀਰੇ।
ਠੀਕ ਹੋ ਜਾਏਂਗੀ।
ਠੀਕ ਠੀਕ ਹੈ ਵੀਰੇ।
ਬਾਕੀ ਤੂੰ ਫਿਕਰ ਨਾ ਕਰੀ, ਠੀਕ ਆ? ਮੈਂ ਹੈਗਾ।
ਠੀਕ ਹੈ ਵੀਰੇ।
ਚੱਲ ਮਾਂ, ਤੁਸੀਂ ਕਰੋ ਗੱਲਾਂ ਬਾਤਾਂ।
ਲੈ ਗਗਨ। ਕੋਈ ਨਾ ਪੁੱਤ। ਗਗਨ,
ਹਾਂ ਮਾਂ।
ਐਨੀ ਕਾਹਤੋਂ ਘਬਰਾਈ ਜੀ ਹੋਈ ਹੈ ਤੂੰ? ਉਹ ਤਾਂ ਡਾਕਟਰ ਨੇ ਕਿਹਾ ਹਾਜ਼ਮਾ ਖਰਾਬ ਹੈ, ਦਵਾਈ ਉਹਨੇ ਦੇਤੀ, ਕੋਈ ਨਾ ਤੂੰ ਠੀਕ ਹੋ ਜਾਏਂਗੀ।
ਨਹੀਂ ਮਾਂ, ਮਾਂ ਮੈਂ ਕਹਿੰਦੀ ਸੀ ਮੈਂ ਮੇਰੀ ਸਹੇਲੀ ਕੋਲ ਜਾਇਆ ਮਾਂ, ਹੋਰ ਹੀ ਜੇ ਹੋਇਆ ਪਿਆ, ਮੇਰਾ ਜੀ ਜਿਹਾ ਨਹੀਂ ਲੱਗਦਾ।
ਲੈ ਦੇਖ ਲੈ ਨਾ, ਇੰਨੀ ਤਾਂ ਤੂੰ ਬਿਮਾਰ ਹੋਈ ਪਈ ਐ, ਸਹੇਲੀ ਕੋਲੇ ਤੈਨੂੰ ਦੱਸ ਜਾਣ ਨੂੰ ਕੀ ਹੋਏਗਾ? ਨਾਲੇ ਸਹੇਲੀ ਕਿਹੜਾ ਭੱਜੀ ਜਾਂਦੀ ਐ? ਕੋਈ ਨਾ ਤੂੰ ਠੀਕ ਹੋ ਜਾ, ਫੇਰ ਮਿਲਣੀ ਸਹੇਲੀ ਨੂੰ।
ਮੰਮੀ, ਮੂਡ ਜਿਹਾ ਖਰਾਬ ਸੀ, ਸੈੱਟ ਹੋ ਜਾਊਗਾ, ਮੈਨੂੰ ਜਾ ਆਉਣ ਦੇ ਨਾ, ਐਂ ਕਾਹਤੋਂ ਕਰਦੀ ਆ?
ਗਗਨ, ਤੂੰ ਮੰਨਦੀ ਕਾਹਤੋਂ ਨਹੀਂ ਹੁੰਦੀ ਹੈਗੀ ਪੁੱਤ? ਹੈ ਅਕੇ ਜਾ ਆਂਦੇ, ਮੈਂ ਤੈਨੂੰ ਕਹੀ ਜਾਂਦੀ ਆ ਸਹੇਲੀ ਕਿਤੇ ਭੱਜੀ ਨਹੀਂ ਜਾਂਦੀ ਹੈਗੀ, ਅੱਜ ਨਹੀਂ ਕੱਲ ਨੂੰ ਕਦੇ ਮਰਜ਼ੀ ਮਿਲਿਆ ਹੀ। ਕਿਰਾਂ ਤੂੰ ਠੀਕ ਤਾਂ ਹੋ ਜਾ ਇੱਕ ਵਾਰ, ਚੁੱਪ ਕਰਕੇ ਆਰਾਮ ਕਰ ਲੈ। ਚਾਹ ਪੀਣੀ ਹੈ?
ਹਾਂ, ਬਣਾ ਲਾ ਮਾਂ।
ਕੋਈ ਨਾ, ਮੈਂ ਲਿਆਉਣੀ ਆ ਚਾਹ ਬਣਾ ਕੇ।
ਆ ਕੀ ਹੋ ਗਿਆ ਮੇਰੇ ਨਾਲ? ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਐਵੇਂ ਵੀ ਹੋ ਜਾਊਗਾ। ਕੀ ਕਰਾਂ ਹੁਣ ਮੈਂ? ਜੇ ਵੀਰੇ ਨੂੰ ਪਤਾ ਲੱਗ ਗਿਆ ਜਾਂ ਮਾਂ ਨੂੰ, ਇਹਨਾਂ ਨੇ ਤਾਂ ਮੈਨੂੰ ਜਿਉਂਦੇ ਜੀ ਮਾਰ ਦੇਣਾ। ਕੀ ਕਰਾਂ ਮੈਂ? ਮੈਨੂੰ ਤਾਂ ਮਾਂ ਘਰੋਂ ਵੀ ਨਹੀਂ ਬਾਹਰ ਜਾਣ ਦਿੰਦੀ। ਇੱਕ ਕੰਮ ਕਰਦੀ ਹਾਂ, ਉਹਨੂੰ ਫੋਨ ਕਰਦੀ ਹਾਂ। ਮੈਨੂੰ ਦੱਸਣਾ ਤਾਂ ਪਊਗਾ ਨਾ, ਸ਼ਾਇਦ ਕੋਈ ਹੱਲ ਹੋ ਜੇ। ਫੋਨ ਵੀ ਨਹੀਂ ਚੱਕਦਾ ਪਿਆ। ਚੱਕ ਲੈ ਫੋਨ। ਪਤਾ ਨਹੀਂ ਕਿੱਥੇ ਪਿਆ, ਫੋਨ ਵੀ ਨਹੀਂ ਚੱਕਦਾ। ਹੁਣ ਮੈਂ ਕੀ ਕਰਾਂ? ਕੀ ਕਰਾਂ ਹੁਣ? ਪੀਤੂ ਨੂੰ ਫੋਨ ਕਰਦੀ ਹਾਂ।
ਆ ਹੁਣੇ ਹੁਣੇ ਤਾਂ ਮੌਸਮ ਇੰਨਾ ਵਧੀਆ ਸੀਗਾ, ਰੱਬ ਨੇ ਧੁੱਪ ਵੀ ਕੱਢਤੀ, ਉੱਪਰ ਆਉਣ ਦਾ ਕੋਈ ਫਾਇਦਾ ਹੀ ਨਹੀਂ ਹੋਇਆ। ਗਗਨ ਦਾ ਫੋਨ ਇਸ ਟਾਈਮ? ਹੈਲੋ।
ਪੀਤੂ, ਇੱਕ ਕੰਮ ਕਰ, ਤੂੰ ਸਾਡੇ ਘਰੇ ਆ।
ਯਾਰ ਮੈਨੂੰ ਨਾ ਘਰੇ ਕੰਮ ਸੀਗਾ, ਤੂੰ ਹੀ ਆ ਜਾ।
ਨਹੀਂ ਨਹੀਂ, ਤੂੰ ਪਲੀਜ਼ ਸਾਡੇ ਘਰੇ ਆ ਜਾ। ਤੇ ਮੇਰੀ ਗੱਲ ਸੁਣ, ਜੇ ਕੋਈ ਵੀ ਸਾਡੇ ਘਰੇ ਪੁੱਛੇ ਨਾ ਤੈਨੂੰ, ਤਾਂ ਐਂ ਕਹਿ ਦੀ ਮੈਨੂੰ ਕੰਮ ਸੀ, ਮੈਂ ਤਾਂ ਆਈ ਆ। ਐ ਨਾ ਦੱਸੀ ਮੈਂ ਫੋਨ ਕੀਤਾ ਸੀ।
ਚੱਲ ਠੀਕ ਆ, ਮੈਂ ਆਉਂਦੀ ਹਾਂ। ਹਾਂ ਬਸ ਆਈ। ਠੀਕ ਹੈ। ਇਹਨੂੰ ਕੀ ਹੋ ਗਿਆ? ਇੰਨਾ ਕਿਉਂ ਘਬਰਾਈ ਪਈ ਆ? ਨਾ ਕੋਈ ਗੱਲ ਦੱਸੀ। ਘਰੇ ਜਾ ਕੇ ਦੇਖਦੀ ਆ ਇਹਦੇ, ਪਤਾ ਨਹੀਂ ਕੀ ਹੋ ਗਿਆ ਇਹਨੂੰ।
ਗਗਨ, ਆ ਲੈ ਪੁੱਤ, ਚਾਹ ਪੀ ਲੈ। ਨਾਲੇ ਗੱਲ ਸੁਣ ਮੇਰੀ, ਚਾਹ ਪੀ ਕੇ ਨਾ ਉਹ ਅੰਦਰ ਜਾ ਕੇ ਆਰਾਮ ਕਰ ਲਈ, ਕਿਤੇ ਇੱਥੇ ਬੈਠੀ ਰਹੇ, ਠੀਕ ਹੈ? ਉਹ ਮੈਂ ਬਾਹਰੇ ਕੰਮ ਜਾ ਕਰਦੀ ਆ, ਪਾਥੀਆਂ ਜੀ ਲੋਟ ਕਰਨ ਵਾਲੀਆਂ ਨੇ ਮੇਰੀਆਂ। ਗਗਨ ਪੁੱਤ, ਮੈਂ ਤੈਨੂੰ ਕਹੀ ਜਾਨੀ ਆ।
ਕੋਈ ਨਾ ਮਾਂ।
ਚੱਲ ਚੰਗਾ।
ਕਿੰਨਾ ਟਾਈਮ ਹੋ ਗਿਆ ਫੋਨ ਕੀਤੇ ਨੂੰ। ਹਾਏ ਰੱਬਾ, ਸਮਝ ਨਹੀਂ ਆਉਂਦੀ ਕੀ ਕਰਾਂ।
ਗਗਨ, ਕੀ ਹੋ ਗਿਆ?
ਪੀਤੂ, ਮੇਰੀ ਗੱਲ ਸੁਣ ਪੀਤੂ।
ਹੋਇਆ ਕੀ?
ਪੀਤੂ, ਪੀਤੂ, ਬਹੁਤ ਵੱਡੀ ਪ੍ਰੋਬਲਮ ਹੋ ਗਈ।
ਗਗਨ, ਹੋ ਕੀ ਗਿਆ? ਪਹਿਲਾਂ ਸ਼ਾਂਤ ਹੋ, ਫਿਰ ਮੈਨੂੰ ਗੱਲ ਦੱਸ ਪੂਰੀ।
ਪੀਤੂ।
ਪਹਿਲਾਂ ਰੋ ਨਾ, ਚੁੱਪ ਕਰ, ਗੱਲ ਦੱਸ ਹੋਇਆ ਕੀ ਆ? ਘਰੇ ਕੁਛ ਕਿਹਾ ਕਿਸੇ ਨੇ?
ਮੈਂ ਪ੍ਰੈਗਨੈਂਟ ਆ।
ਪ੍ਰੈਗਨੈਂਟ?
ਪਿੱਤੂ।
ਚੁੱਪ ਕਰ, ਕੀ ਬੋਲ ਰਹੀ ਹੈ ਤੂੰ? ਪਾਗਲ ਆ?
ਮੈਨੂੰ ਉਲਟੀ ਲੱਗੀ ਸੀ, ਮੰਮੀ ਤੇ ਜੱਸ ਮੈਨੂੰ ਡਾਕਟਰ ਦੇ ਲੈ ਗਏ ਸੀ। ਮੈਨੂੰ ਡਾਕਟਰ ਨੇ ਦੱਸਿਆ, ਮੈਂ ਡਾਕਟਰ ਦਾ ਮੂੰਹ ਮੰਨਿਆ ਵੀ ਮੰਮੀ ਉਹਨਾਂ ਨੂੰ ਕੁਛ ਨਾ ਪਤਾ ਲੱਗੇ। ਮੈਂ ਕਾਲੇ ਨੂੰ ਫੋਨ ਕੀਤੇ, ਕਾਲੇ ਨੇ ਮੇਰਾ ਫੋਨ ਨਹੀਂ ਚੱਕਿਆ।
ਪਹਿਲਾਂ ਪਹਿਲਾਂ ਸ਼ਾਂਤ ਹੋ, ਹੌਲੀ ਬੋਲ, ਮੰਮੀ ਘਰੇ ਹੋਣਗੇ ਤੇਰੇ।
ਹਾਂ, ਜੇ ਮੰਮੀ ਨੂੰ ਪਤਾ ਲੱਗ ਗਿਆ ਨਾ, ਮੈਨੂੰ ਮਾਰ ਦੇਣਗੇ। ਤੂੰ ਕੁਛ ਵੀ ਕਰ, ਤੂੰ ਮੰਮੀ ਨੂੰ ਕਹਿ ਕਿ ਮੈਨੂੰ ਕੰਮ ਹੈ, ਮੈਨੂੰ ਲੈ ਕੇ ਜਾਣਾ ਕਿਤੇ, ਆਪਾਂ ਕਾਲੇ ਕੋਲ ਜਾਣਾ।
ਸ਼ਾਂਤ ਹੋ, ਮੈਂ ਕੁਛ ਕਰਦੀ ਹਾਂ। ਕਾਲੇ ਨੇ ਤੇਰਾ ਫੋਨ ਚੱਕਿਆ?
ਨਹੀਂ, ਤੂੰ ਮੰਮੀ ਨੂੰ ਕਹਿ ਕਿ ਅਸੀਂ ਕੰਮ ਜਾਣਾ, ਮੇਰਾ ਨਾਂ ਨਾ ਲਈ ਜਾ। ਤੂੰ ਮੰਮੀ ਨੂੰ ਮਨਾ, ਮੈਂ ਲੈ ਕੇ ਜਾ, ਇੱਕ ਵਾਰ ਘਰੋਂ ਲੈ ਜਾ ਬਸ ਮੈਨੂੰ।
ਚੁੱਪ ਕਰ ਤੂੰ, ਤੂੰ ਸ਼ਾਂਤ ਹੋ, ਮੈਂ ਗੱਲ ਕਰਕੇ ਆਈ ਅੰਦਰ, ਪਰ ਰੋਈ ਨਾ ਹੁਣ, ਠੀਕ ਹੈ? ਸਾਰਾ ਕੁਝ ਠੀਕ ਹੋ ਜਾਊਗਾ।
ਮੈਂ ਬਹੁਤ ਵੱਡੀ ਗਲਤੀ ਕਰ ਲਈ ਪਿੱਤੂ।
ਸ਼ਾਂਤ ਹੋ, ਸ਼ਾਂਤ ਹੋ, ਪਹਿਲਾਂ ਰੋਣਾ ਬੰਦ ਕਰ, ਚੁੱਪ ਕਰ, ਉੱਪਰ ਦੇਖ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਊਗਾ, ਰੋਣਾ ਨਹੀਂ ਹੈਗਾ। ਉੱਥੇ ਬੈਠ, ਮੈਂ ਅੰਦਰ ਗੱਲ ਕਰਕੇ।
ਆਏ ਹਾਏ, ਮੇਰਾ ਤਾਂ ਪਾਥੀ ਦਾ ਕੰਮ ਵੀ ਅੱਧ ਵਿਚਾਲੇ ਰਹਿ ਗਿਆ।
ਚਾਚੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੀਤੂ, ਤੂੰ ਇੱਥੇ ਪੁੱਤ?
ਕਿਵੇਂ ਹੋ? ਮੈਂ ਤਾਂ ਨਾ ਇੰਨੇ ਦਿਨਾਂ ਬਾਅਦ ਆਈ ਹਾਂ, ਮੈਨੂੰ ਲੱਗਾ ਤੁਸੀਂ ਮੈਨੂੰ ਦੇਖ ਕੇ ਖੁਸ਼ ਹੋਵੋਗੇ, ਤੁਸੀਂ ਤਾਂ ਖੁਸ਼ ਹੀ ਨਹੀਂ ਹੈਗੇ।
ਲੈ ਪੁੱਤ, ਖੁਸ਼ ਖਾਤ ਨਹੀਂ ਹੋਊਂਗੀ, ਮੇਰੀ ਕਿਹੜਾ ਤੇਰੇ ਨਾਲ ਕੋਈ ਦੁਸ਼ਮਣੀ ਹੈ? ਹੈ ਕਮਲੀ, ਕਿਹੋ ਜਿਹੀਆਂ ਗੱਲਾਂ ਕਰਦੀ ਐ।
ਉਹ ਤਾਂ ਠੀਕ ਆ ਚਾਚੀ, ਮੈਂ ਨਾ ਇੱਕ ਕੰਮ ਆਈ ਹਾਂ।
ਕੰਮ ਮੇਰੇ ਤੇ ਹੀ?
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਮਿਲਣ ਆਈ ਹਾਂ। ਉਹ ਨਾ ਮੈਂ ਗਗਨ ਨੂੰ ਆਪਣੇ ਨਾਲ ਲੈ ਕੇ ਜਾਣਾ।
ਕਿੱਥੇ ਪੁੱਤ?
ਮੇਰੇ ਨਾ ਕਾਲਜ ਦੇ ਵਿੱਚ ਇੱਕ ਫੰਕਸ਼ਨ ਆ, ਉਹਦਾ ਬਸ ਥੋੜ੍ਹਾ ਜਿਹਾ ਸਮਾਨ ਲੈਣਾ, ਨਾਲ ਭੇਜ ਦਿਓ।
ਉਹ ਪੁੱਤ, ਗਗਨ ਨਹੀਂ ਜਾ ਸਕਦੀ, ਤੈਨੂੰ ਕੱਲੀ ਨੂੰ ਜਾਣਾ ਪੈਣਾ ਹੈ। ਉਹ ਗਗਨ ਨਾ ਬਿਮਾਰ ਹੋ ਰਹੀ ਹੈਗੀ।
ਕਿਧਰੇ ਨਹੀਂ ਕੁਛ ਹੋਇਆ ਉਹਨੂੰ, ਉਹਦੇ ਕੋਲੋਂ ਹੀ ਆਈ ਹੈਗੀ, ਉਹ ਤਾਂ ਹੱਸ ਰਹੀ ਆ ਉੱਥੇ ਬੈਠੀ।
ਨਹੀਂ ਨਹੀਂ ਪੁੱਤ, ਤੇਰੇ ਕਰਕੇ ਹੱਸਦੀ ਹੋਣੀ ਉਹ। ਅਸੀਂ ਹੁਣੇ ਡਾਕਟਰ ਤੋਂ ਦਵਾਈ ਲੈ ਕੇ ਆਏ ਆ, ਉਹਦਾ ਹਾਜ਼ਮਾ ਜਾ ਖਰਾਬ ਹੋ ਰਿਹਾ, ਨਾਲੇ ਸਵੇਰੇ ਉਲਟੀਆਂ ਕਰੀ ਜਾਂਦੀ ਸੀ ਉਹ।
ਉਲਟੀਆਂ ਕਰ ਰਹੀ ਸੀ? ਤੁਸੀਂ ਭੇਜ ਦਿਓ ਨਾ, ਨਾਲੇ ਉਹਦਾ ਮੂਡ ਠੀਕ ਹੋ ਜਾਊਗਾ ਮੇਰੇ ਨਾਲ ਘੁੰਮ ਕੇ। ਬਸ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ, ਪਲੀਜ਼ ਭੇਜ ਦਿਓ, ਪਲੀਜ਼।
ਪਿੱਤੂ, ਜਵਾਕਾਂ ਵਾਲੀਆਂ ਗੱਲਾਂ ਨਾ ਕਰ ਪੁੱਤ, ਮੇਰੀ ਗੱਲ ਤਾਂ ਸੁਣਾ, ਉਹ ਬਿਮਾਰ ਹੋ ਰਹੀ ਹੈ, ਜੇ ਉਹ ਠੀਕ ਹੁੰਦੀ ਤਾਂ ਮੈਂ ਉਹਨੂੰ ਭੇਜ ਦੇਣਾ ਸੀ ਤੇਰੇ ਨਾਲ।
ਪਲੀਜ਼ ਭੇਜ ਦਿਓ, ਦੇਖੀ ਐਵੇਂ ਕਰ।
ਉੱਥੇ ਜਾ ਕੇ ਨਾ ਘੁੰਮੂ ਫਿਰੂਗੀ, ਹੋਰ ਜ਼ਿਆਦਾ ਬਿਮਾਰ ਹੋ ਜੂਗੀ। ਕੋਈ ਗੱਲ ਨਹੀਂ ਪੁੱਤ, ਤੂੰ ਬਹਿ ਜਾ, ਮੈਂ ਚਾਹ ਲੈ ਕੇ ਆਉਂਦੀ ਆ। ਐ ਨਹੀਂ ਮੂੰਹ ਬਣਾਇਆ ਕਰਦੇ।
ਬਸ ਰਹਿਣ ਦਿਓ ਚਾਚੀ, ਮੈਂ ਤਾਂ ਇੰਨੇ ਪਿਆਰ ਨਾਲ ਆਈ ਸੀ ਵੀ ਮੈਨੂੰ ਤਾਂ ਚਾਚੀ ਨੇ ਮਨਾ ਹੀ ਨਹੀਂ ਕਰਨਾ। ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਮੰਨਦੇ। ਕਹਿ ਤਾਂ ਰਹੀ ਹਾਂ, ਕੁਛ ਨਹੀਂ ਕਹਿਣ ਦਿੰਦੀ ਉਹਨੂੰ, ਧਿਆਨ ਰੱਖੂੰਗੀ ਉਹਦਾ ਮੈਂ।
ਚੱਲ ਕੋਈ ਨਾ, ਆ ਤੂੰ ਮੂੰਹ ਜਿਹਾ ਨਾ ਮੋਟਾ ਕਰ, ਲੈ ਜਾ। ਨਾਲੇ ਪੁੱਤ ਗੱਲ ਸੁਣ ਮੇਰੀ, ਧਿਆਨ ਰੱਖੀ, ਬਹੁਤਾ ਨਾ ਘੁੰਮੀ ਫਿਰਿਓ, ਠੀਕ ਹੈ?
ਹਾਂਜੀ। ਠੀਕ ਹੈ ਠੀਕ ਹੈ, ਜਲਦੀ ਵਾਪਸ ਆ ਜਾਵਾਂਗੇ।
ਹਾਂ ਚੰਗਾ ਪੁੱਤ, ਬਹਿ ਜਾ, ਚਾਹ ਤਾਂ ਹੁਣ ਬਣਾ ਦਿੰਦੀ ਆ।
Thank you. ਬਸ ਅਸੀਂ ਚੱਲਦੇ ਹਾਂ।
ਕੋਈ ਗੱਲ ਨਹੀਂ, ਧਿਆਨ ਨਾਲ ਜਾਇਓ ਤੇ ਛੇਤੀ ਮੁੜ ਆਇਓ, ਚੰਗਾ?
ਠੀਕ ਆ।
ਕਿਤੇ ਉੱਥੇ ਸਾਰਾ ਦਿਨ ਫਿਰਦੇ ਰਹੋ ਬੋਲਾ ਵਾਂਗੂ।
ਨਹੀਂ ਨਹੀਂ।
ਚੱਲ ਊਂ ਤਾਂ ਇੱਕ ਗੱਲੋਂ ਠੀਕ ਹੀ ਐ, ਜਵਾਖੜੀ ਦਾ ਜੀ ਲੱਗਿਆ ਰਹੂਗਾ, ਮਨ ਹੋਰ ਹੋ ਜਾਊਗਾ। ਇੱਥੇ ਘਰੇ ਬੈਠੀ ਊਂ ਹੀ ਪੁੱਠਾ ਸਿੱਧਾ ਜਿਹਾ ਸੋਚੀ ਜਾਊਗੀ, ਉਦੋਂ ਜ਼ਿਆਦਾ ਬਿਮਾਰ ਹੋਣ ਤੇ ਐ।
ਕੀ ਕਹਿੰਦੀ ਮੰਮੀ?
ਮੈਂ ਨਾ ਕਰ ਲਈ ਗੱਲ ਚਾਚੀ ਨਾਲ, ਕਹਿੰਦੇ ਚੱਲ ਜਾਓ।
ਆਪਾਂ ਚੱਲੀਏ?
ਮੇਰੀ ਗੱਲ ਸੁਣ, ਸਭ ਤੋਂ ਪਹਿਲਾਂ ਨਾ ਆਪਾਂ ਉਹਦੇ ਘਰ ਹੀ ਚੱਲ ਕੇ ਆਉਂਦੇ ਹਾਂ, ਫੋਨ ਤਾਂ ਚੱਕ ਨਹੀਂ ਰਿਹਾ ਉਹ।
ਹਾਂ, ਆਪਾਂ ਸਿੱਧਾ ਉਹਦੇ ਘਰੇ ਹੀ ਚੱਲਾਂਗੇ, ਚੱਲ ਤੂੰ ਮੇਰੇ ਨਾਲ।
ਪਹਿਲਾਂ ਸ਼ਾਂਤ ਹੋ ਜਾ। ਗਗਨ, ਇੱਥੇ ਤਾਂ ਜਿੰਦਾ ਲੱਗਿਆ ਪਿਆ।
ਹਾਂ ਯਾਰ, ਹੁਣ
ਹੁਣ ਆਪਾਂ ਕਿੱਥੇ ਲੱਭੀਏ? ਨਾ ਉਹ ਫੋਨ ਚੱਕ ਰਿਹਾ।
ਮੈਨੂੰ ਪਤਾ ਉਹ ਕਿੱਥੇ ਹੋਊਗਾ, ਤੂੰ ਮੇਰੇ ਨਾਲ ਚੱਲ।
ਉਹ ਜਸਨ, ਅੱਜ ਦੇਖ ਲੈ ਕਿੰਨੀ ਠੰਡੀ ਹਵਾ ਚੱਲ ਰਹੀ ਹੈ ਨਾ।
ਤੇ ਕੰਮ ਕਰ, ਜਾ ਕੇ ਗੱਲ ਕਰਕੇ, ਠੀਕ ਆ?
ਆ ਮੀਂਹ ਜਿਹਾ ਪੈ ਗਿਆ ਤਾਂ ਮੌਸਮ ਹੋਰ ਠੰਡਾ ਹੋ ਗਿਆ।
ਠੀਕ।
ਉਹ ਗਗਨ, ਤੂੰ ਇੱਥੇ ਇੱਕਦਮ ਯਾਰ, ਨਾ ਕੋਈ ਤਾਂ ਫੋਨ ਫਾਨ ਕੀਤਾਗਾ।
ਤੂੰ ਮੇਰੇ ਨਾਲ ਆ।
ਉਹ ਗੱਲ ਤਾਂ ਦੱਸ ਦੇ।
ਕਾਲੇ, ਮੈਂ ਪ੍ਰੈਗਨੈਂਟ ਆ ਕਾਲੇ। ਕਾਲੇ, ਤੂੰ ਚੁੱਪ ਕਿਉਂ ਆ? ਬੋਲ ਨਾ ਕੁਛ, ਮੇਰੇ ਸਾਹ ਸੁੱਕੇ ਪਏ ਨੇ।
ਤੂੰ ਪ੍ਰੈਗਨੈਂਟ ਹੋ ਗਈ ਸੱਚੀਓ?
ਹਾਂ ਕਾਲੇ, ਤੈਨੂੰ ਪਤਾ ਮੈਂ ਡਾਕਟਰ ਨੂੰ ਕਿਵੇਂ ਰੋਕਿਆ? ਮੰਮੀ ਮੈਨੂੰ ਡਾਕਟਰ ਕੋਲ ਲੈ ਗਈ ਸੀ, ਨਾਲ ਜੱਸ ਵੀ ਸੀ। ਜੇ ਘਰੇ ਪਤਾ ਲੱਗ ਗਿਆ ਮੈਨੂੰ ਮਾਰ ਦੇਣਗੇ। ਤੂੰ ਕੁਛ ਕਰਨਾ ਕਾਲੇ।
ਹੁਣ ਕੀ ਕਰੀਏ ਗਗਨ ਫਿਰ ਆਪਾਂ?
ਤੂੰ ਹੁਣ ਤੂੰ ਵਿਆਹ ਬਾਰੇ ਗੱਲ ਕਰ, ਤੂੰ ਘਰੇ ਗੱਲ ਕਰ ਲਾ, ਮੇਰੇ ਘਰੇ ਕਿਸੇ ਨੂੰ ਰਿਸ਼ਤਾ ਦੇ ਕੇ ਭੇਜ ਦੇ, ਆਪੇ ਗੱਲ ਦੱਬ ਜੂਗੀ।
ਇੱਕਦਮ ਐਵੇਂ ਕਿਵੇਂ ਵਿਆਹ ਹੋ ਜਾਊਗਾ? ਚਾਰ ਦਿਨਾਂ ਚ ਐਂ ਤਾਂ ਹੈ ਨੀ ਵੀ ਚਾਰ ਦਿਨਾਂ ਚ ਮੰਨ ਜਾਣਗੇ ਘਰ ਦੇ। ਹੌਲੀ ਹੌਲੀ।
ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ? ਮੇਰੀ ਜਾਨ ਤੇ ਬਣੀ ਪਈ ਆ, ਤੂੰ ਇੰਨਾ ਵੀ ਨਹੀਂ ਕਰ ਸਕਦਾ?
ਉਹ ਸ਼ਾਂਤ ਹੋ ਪਹਿਲਾਂ ਤਾਂ ਤੂੰ ਯਾਰ ਐਵੇਂ ਰੌਲਾ ਨਾ ਪਾ ਪਲੀਜ਼ ਯਾਰ, ਇੱਥੇ ਜੇ ਕਿਸੇ ਨੇ ਸੁਣ ਲਿਆ ਨਾ, ਗੱਲ ਅੱਗੇ ਵੱਧ ਜੂਗੀ।
ਪਹਿਲਾਂ ਮੈਂ ਤੈਨੂੰ ਫੋਨ ਲਾਇਆ, ਤੂੰ ਫੋਨ ਨਹੀਂ ਚੱਕਿਆ। ਮੈਂ ਤੇਰੇ ਘਰੇ ਗਈ, ਉਹ ਲੌਕ ਸੀ। ਕਿਵੇਂ ਨਾ ਕਿਵੇਂ ਮੈਂ ਇੱਥੇ ਪਹੁੰਚੀ ਆ ਤੇ ਤੂੰ ਕਹਿਣਾ ਗਾ ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ। ਬਹੁਤ ਵੱਡੀ ਗੱਲ ਹੈ ਇਹ।
ਉਹ ਤੂੰ ਚੁੱਪ ਕਰ ਜਾ, ਮੈਂ ਤੈਨੂੰ ਕੀ ਕਹੀ ਜਾਂਦਾ। ਨਾਲੇ ਮੇਰਾ ਫੋਨ ਤਾਂ ਮੇਰੇ ਕੋਲ ਵੀ ਨਹੀਂ ਹੈਗਾ, ਪਤਾ ਨਹੀਂ ਯਾਰ ਮੈਂ ਕਿੱਥੇ ਰੱਖ ਰੱਖਿਆ ਮੇਰਾ ਫੋਨ। ਉਹ ਕੋਈ ਗੱਲ ਨਹੀਂ, ਹੌਲੀ ਹੌਲੀ ਹੋ ਜਾਊਗਾ ਸਾਰਾ ਕੁਝ ਹੀਲਾ, ਤੂੰ ਐਵੇਂ ਘਬਰਾ ਨਾ ਯਾਰ।
ਘਬਰਾਵਾਂ ਕਿਵੇਂ ਨਾ ਕਾਲੇ, ਮੰਮੀ ਮੈਨੂੰ ਸੱਚੀ ਮਾਰ ਦੂ ਜੇ ਘਰੇ ਪਤਾ ਲੱਗ ਗਿਆ। ਤੂੰ ਪਲੀਜ਼ ਕੁਛ ਕਰਨਾ।
ਓਏ ਕੁਝ ਟਾਈਮ ਯਾਰ ਤੂੰ ਐਵੇਂ ਲੁਕੋ ਰੱਖ ਲਾ, ਹੁਣ ਕੀ ਘਰੇ ਤੇਰੇ ਪਤਾ ਲੱਗ ਗਿਆ, ਤੂੰ ਘਰਦਿਆਂ ਨੂੰ ਨਾ ਦੱਸ ਯਾਰ, ਕੋਈ ਨਾ ਕੋਈ ਹੀਲਾ ਮੈਂ ਇਹਨੇ ਕਰ ਲੈਣਾਗਾ।
ਇਹ ਗੱਲਾਂ ਲੁਕਾਉਣ ਵਾਲੀਆਂ ਨਹੀਂ ਹੁੰਦੀਆਂ, ਇਹ ਤਾਂ ਤੈਨੂੰ ਨਹੀਂ ਪਤਾ ਕਾਲੇ, ਮੈਨੂੰ ਤਾਂ ਨਾ ਘੁੱਟਣ ਮਹਿਸੂਸ ਹੋ ਰਹੀ ਆ। ਜਦੋਂ ਦਾ ਮੈਨੂੰ ਪਤਾ ਲੱਗਿਆ, ਮੈਨੂੰ ਸਮਝ ਹੀ ਨਹੀਂ ਆਉਂਦਾ ਮੈਂ ਕਰਾਂ ਕੀ।
ਗਗਨ, ਤੂੰ ਚੁੱਪ ਕਰ, ਤੂੰ ਐਂ ਕਰ, ਘਰੇ ਜਾ ਯਾਰ ਤੂੰ, ਕੋਈ ਗੱਲ ਨਹੀਂ, ਮੈਂ ਕਰਦਾ ਯਾਰ ਹੀਲਾ, ਮੈਂ ਕਰਦਾ ਘਰੇ ਜਾ ਕੇ ਵਿਆਹ ਬਾਰੇ ਗੱਲ ਆਪਣੇ ਬਾਰੇ।
ਪੱਕਾ ਨਾ?
ਓਏ ਹਾਂ, ਪੱਕਾ ਗੱਲ ਕਰੂੰਗਾ ਯਾਰ।
ਬਸ ਯਾਰ, ਤੈਨੂੰ ਮੇਰੇ ਕਹਿਣ ਮੁਤਾਬਕ ਚੱਲਣਾ ਪਊਗਾ। ਕੋਈ ਗੱਲ ਨਹੀਂ, ਆਪਾਂ ਕਰਾ ਲੈਂਦੇ ਹੈਗੇ ਵਿਆਹ।
ਠੀਕ ਆ ਕਾਲੇ।
ਹਾਂ।
ਮੈਂ ਕਾਲੇ, ਪਲੀਜ਼ ਤੂੰ ਛੇਤੀ ਤੋਂ ਛੇਤੀ ਗੱਲ ਕਰ ਲਾ, ਹੁਣ ਟਾਈਮ ਨਾ ਲਾ।
ਉਹ ਤੈਨੂੰ ਮੇਰੇ ਤੇ ਯਕੀਨ ਹੈ ਨਹੀਂਗਾ?
ਹੈਗਾ।
ਤੂੰ ਇੱਥੋਂ ਜਾ ਯਾਰ, ਜੇ ਇੱਥੇ ਕਿਸੇ ਨੇ ਦੇਖ ਲਿਆ ਨਾ, ਹੋਰ ਸਿਆਪਾ ਪੈ ਜਾਣਾਗਾ। ਤੂੰ ਜਾ ਇੱਥੋਂ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਪ੍ਰੈਗਨੈਂਟ ਹੋ ਜੂਗੀ। ਉਹ ਹੁਣ ਕੀ ਕਰਾਂ ਮੈਂ? ਮੈਂ ਤਾਂ ਇਹਦੇ ਨਾਲ ਵਿਆਹ ਵੀ ਨਹੀਂ ਕਰਾਉਣਾ ਸੀ, ਮੈਂ ਤਾਂ ਟਾਈਮ ਪਾਸ ਜਿਹਾ ਕਰ ਰਿਹਾ ਸੀ।
ਕੀ ਹੋ ਗਿਆ ਓਏ? ਕੀ ਕਰਨਾ ਇਹਦੀ ਭਾਬੀ?
ਉਹ ਜਸਨ ਓਏ, ਪੰਗਾ ਪੈ ਗਿਆ ਬਾਈ।
ਕੀ ਪੰਗਾ ਪੈ ਗਿਆ?
ਉਹ ਤੇਰੀ ਭਾਬੀ ਦਾ ਪ੍ਰੈਗਨੈਂਟ ਹੈ ਯਾਰ।
ਸਹੁੰ ਖਾ ਓਏ।
ਉਹ ਸਹੁੰ ਲੱਗੇ ਯਾਰ, ਮੈਨੂੰ ਤਾਂ ਆਪ ਨਹੀਂ ਯਕੀਨ ਹੋ ਰਿਹਾ, ਮੇਰਾ ਤਾਂ ਯਾਰ ਦਿਲ ਜਾ ਘਬਰਾਈ ਜਾਂਦਾ ਗਾ ਹੁਣ।
ਫਿਰ ਹੁਣ ਕਿਵੇਂ ਕਰੇਗਾ? ਨਾਲੇ ਹੁਣ ਤਾਂ ਤੇਰਾ ਰਿਸ਼ਤਾ ਵੀ ਹੋਣ ਵਾਲਾ ਗਾ।
ਉਹ ਰਿਸ਼ਤਾ ਤਾਂ ਹੋਣ ਵਾਲਾ, ਮੈਨੂੰ ਐਂ ਡਰ ਹੈਗਾ ਯਾਰ, ਕਿਤੇ ਰੌਲਾ ਨਾ ਪਾ ਦੇ, ਰਿਸ਼ਤਾ ਵੀ ਟੁੱਟ ਜੇ ਮੇਰਾ।
ਉਹੀ ਤਾਂ ਗੱਲ ਆ, ਹੁਣ ਫਿਰ ਕਿਵੇਂ ਕਰੇਗਾ?
ਉਹ ਐਂ ਤਾਂ ਰਿਸ਼ਤਾ ਆਪਾਂ ਕਾਹਨੂੰ ਟੁੱਟਣ ਦਿੰਦੇ ਆ। ਉਹ ਜਸਨ।
ਨਾ।
ਮੈਂ ਕਿਸੇ ਕੋਲੋਂ ਸੁਣਿਆ ਸੀਗਾ, ਆਹ ਪ੍ਰੈਗਨੈਂਸੀ ਨੂੰ ਰੋਕਣ ਵਾਸਤੇ ਨਾ ਇੱਕ ਗੋਲੀਆਂ ਜਿਹੀਆਂ ਆਉਂਦੀਆਂ ਹੁੰਦੀਆਂ ਨੇ, ਤੂੰ ਪਤਾ ਕਰਕੇ ਲਿਆਈ ਡਾਕਟਰ ਕੋਲੋਂ।
ਉਹ ਪਹਿਲੀ ਗੱਲ ਕਾਲੇ, ਉਹ ਗੋਲੀ ਤਾਂ ਮਿਲਦੀ ਨਹੀਂ, ਜੇ ਮਿਲ ਵੀ ਗਈ ਉਹ ਖਤਰਨਾਕ ਗੋਲੀ ਹੈਗੀ ਬਹੁਤ ਜ਼ਿਆਦਾ, ਨਾਲੇ ਉਹ ਗੋਲੀ ਨਾਲ ਕੁੜੀ ਦੀ ਜਾਨ ਵੀ ਜਾ ਸਕਦੀ ਆ।
ਉਹ ਫੇਰ ਕੀ ਹੁੰਦਾ ਜਸਨ ਯਾਰ, ਆਪਾਂ ਨੇ ਕਿਹੜਾ ਵਿਆਹ ਕਰਾਉਣਾ ਹੈਗਾ।
ਇੱਕ ਵਾਰ ਫੇਰ ਸੋਚ ਲੈ, ਮੈਂ ਲਿਆਉਣੀ ਆ, ਲਿਆ ਦੂੰਗਾ।
ਉਹ ਸੋਚ ਲਿਆ ਬਸ ਯਾਰ, ਉਹ ਵਧੀਆ ਯਾਰ, ਆਹ ਗਲੋਂ ਸਿਆਪਾ ਲਹੂਗਾ, ਠੀਕ ਆ ਨਾ? ਜਿਹਨੇ ਰੌਲਾ ਪਾਤਾ ਯਾਰ, ਮੇਰੇ ਤਾਂ ਉੱਧਰੋਂ ਵੀ ਰਿਸ਼ਤਾ ਟੁੱਟ ਜੂਗਾ। ਤੂੰ ਬਾਈ ਬਣ ਕਿਆ ਕੰਮ ਕਰਦੇ ਤੇ ਯਾਰ ਮੇਰਾ ਸਾਗਣਾ ਗਾ ਨਾ, ਤੈਨੂੰ ਪਤਾ ਤਾਂ ਹੈਗਾ ਗਾ ਹੁਣ, ਉਹਦੇ ਕਰਕੇ ਯਾਰ ਮੈਂ ਸਮਾਨ ਸਮੂਨ ਜਿਹਾ ਲੈ ਕੇ ਆਉਣਾ ਹੈਗਾ ਤੇ ਬਾਪੂ ਘਰੇ ਉਡੀਕਦਾ ਹੋਊਗਾ। ਮੈਂ ਚੱਲਦਾ ਬਾਈ ਬਣ ਕੇ, ਸ਼ਾਮ ਤੱਕ ਇਹ ਕੰਮ ਕਰਦੀ ਮੇਰਾ।
ਚੱਲ ਕੋਈ ਨਾ, ਮੈਂ ਆਪੇ ਲਿਆਊਂ ਯਾਰ।
ਹਾਂ, ਤੇ ਮੈਂ ਚੱਲਦਾ, ਅੱਜ ਕੋਠਾ ਕੂਠਾ ਲਾਇਆ ਚੰਗਾ ਤੂੰ।
ਮੈਂ ਲੈ ਆਊਂਗਾ।
ਕੀ ਕਹਿੰਦਾ ਫਿਰ ਕਾਲਾ?
ਉਹ ਕਹਿੰਦਾ ਨਾ ਵੀ ਕੋਈ ਗੱਲ ਨਹੀਂ, ਮੈਂ ਨਾ ਘਰੇ ਗੱਲ ਕਰ ਲੂੰਗਾ।
ਮੈਨੂੰ ਤਾਂ ਲੱਗਿਆ ਸੀਗਾ ਉਹ ਮੁੱਕਰ ਜੂਗਾ, ਅੱਜ ਕੱਲ੍ਹ ਦੇ ਮੁੰਡੇ ਐਵੇਂ ਤਾਂ ਕਰਦੇ ਨੇਗੇ।
ਪੀਤੂ, ਕਿਹੋ ਜਿਹੀਆਂ ਗੱਲਾਂ ਕਰਦੀ ਆਂ ਤੂੰ? ਕਾਲਾ ਇਹੋ ਜਿਹਾ ਨਹੀਂ ਹੈਗਾ ਗਾ। ਤੈਨੂੰ ਪਤਾ, ਉਹਨੂੰ ਮਿਲ ਕੇ ਤਾਂ ਨਾ ਮੇਰੀ ਸਾਰੀ ਟੈਨਸ਼ਨ ਦੂਰ ਹੋ ਗਈ। ਉਹ ਕਹਿੰਦਾ ਬਸ ਤੂੰ ਖੜ ਜਾ, ਮੈਂ ਘਰੇ ਗੱਲ ਕਰ ਲੂੰਗਾ ਵਿਆਹ ਬਾਰੇ, ਤੂੰ ਦੇਖੀ ਜਾਈਂ, ਅਸੀਂ ਛੇਤੀ ਛੇਤੀ ਵਿਆਹ ਕਰਾ ਲੈਣਾ ਤੇ ਕਿਸੇ ਨੂੰ ਕੁਛ ਵੀ ਨਹੀਂ ਪਤਾ ਲੱਗਣਾ ਹੈਗਾ ਗਾ।
ਚੱਲ ਵਧੀਆ ਹੋਇਆ, ਹੁਣ ਤੇਰੀ ਟੈਨਸ਼ਨ ਘਟ ਗਈ ਨਾ, ਹੁਣ ਘਰੇ ਜਾ ਕੇ ਰੋਈ ਨਾ।
ਘਟ ਕੀ ਗਈ, ਖਤਮ ਹੀ ਹੋ ਗਈ ਉਹਨੂੰ ਮਿਲ ਕੇ ਤਾਂ।
ਚੱਲ ਆ ਜਾ।
ਸੱਚੀ ਕਾਲਾ ਬਹੁਤ ਵਧੀਆ ਹੈਗਾ।
ਜੱਸੀ ਪੁੱਤ।
ਹਾਂ ਮਾਂ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਹਾਂ ਮਾਂ, ਕਰ ਗੱਲ।
ਦੇਖ ਪੁੱਤ, ਆਪਣੀ ਗਗਨ ਹੁਣ ਮੁਟਿਆਰ ਹੋ ਰਹੀ ਹੈ ਤੇ ਟਾਈਮ ਕਿੱਦਾਂ ਦੇ ਚੱਲਦੇ ਆ।
ਹਾਂ ਮਾਂ।
ਮੈਨੂੰ ਗਗਨ ਦਾ ਬਹੁਤ ਫਿਕਰ ਸੀ ਪਰ ਹੁਣ ਮੇਰਾ ਫਿਕਰ ਥੋੜਾ ਘਟ ਗਿਆ ਹੈ।
ਕਿਵੇਂ ਮਾਂ? ਮੈਂ ਸਮਝ ਨਹੀਂ ਕੁਛ।
ਹੋ ਪੁੱਤ, ਤੇਰੀ ਭੂਆ ਦਾ ਫੋਨ ਆਇਆ ਸੀ ਪਾਲੂ ਦਾ।
ਅੱਛਾ।
ਆਪਣੀ ਗਗਨ ਬਾਰੇ ਗੱਲ ਕਰਦੀ ਸੀ।
ਠੀਕ ਹੈ, ਠੀਕ ਆ।
ਕਹਿੰਦੀ ਮੇਰੀ ਨਿਗਾਹ 'ਚ ਇੱਕ ਮੁੰਡਾ ਹੈ, ਬਾਲਾ ਵਧੀਆ ਮੁੰਡਾ ਹੈ, ਕਬੀਲਦਾਰੀ ਸੋਹਣੀ ਹੈ।
ਠੀਕ ਆ।
ਕਹਿੰਦੀ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਆਪਾਂ ਗਗਨ ਦਾ ਰਿਸ਼ਤਾ ਕਰ ਦਿੰਦੇ ਹਾਂ।
ਹਾਂ ਮਾਂ, ਆਪਾਂ ਨੂੰ ਵੀ ਇਤਰਾਜ਼ ਹੋਣਾ, ਬਸ ਰਿਸ਼ਤਾ ਵਧੀਆ ਹੋਵੇ, ਮੁੰਡਾ ਵਧੀਆ ਹੋਵੇ, ਬਸ ਆ ਨਸ਼ਾ ਪਤਾ ਨਾ ਕਰਦਾ ਹੋਵੇ। ਅੱਜ ਕੱਲ੍ਹ ਪਤਾ ਹੀ ਹੈ ਤੈਨੂੰ ਫਿਰ ਹਾਲਾਤ ਬਹੁਤ ਮਾੜੇ ਨੇ।
ਹਾਂ ਹਾਂ ਪੁੱਤ, ਮੁੰਡੇ ਦੀ ਤਾਂ ਉਹ ਗਰੰਟੀ ਲੈਂਦੀ ਹੈ, ਕਹਿੰਦੀ ਨਸ਼ਾ ਪੱਤਾ ਕੁਛ ਨਹੀਂ ਕਰਦਾ ਹੈਗਾ, ਕਬੀਲਦਾਰੀ ਵੀ ਸੋਹਣੀ ਹੈ। ਬਸ ਇੱਕ ਉਹ ਕਹਿੰਦੀ ਸੀ ਉਹ।
ਕੀ ਮਾਂ, ਕੀ ਕਹਿੰਦੀ ਸੀ?
ਹਾਂ, ਐਂ ਕਹਿੰਦੀ ਸੀ, ਕਹਿੰਦੀ ਮੁੰਡਾ ਥੋੜਾ ਜਿਹਾ ਕੁ ਵੱਡਾ ਹੈਗਾ।
ਵੱਡਾ ਮਾਂ, ਐਂ ਤਾਂ ਫਿਰ ਔਖਾ ਮਾਂ, ਆਪਣੀ ਕੁੜੀ ਤੈਨੂੰ ਪਤੀ ਆ, ਭੈਣ ਮੇਰੀ ਕਿੰਨੀ ਵਧੀਆ ਹੈਂ, ਸੁੱਖ ਨਾਲ ਕੱਦ ਕਾਠ ਸਾਰਾ ਕੁਝ ਠੀਕ ਆ, ਜ਼ਿਆਦਾ ਉਮਰ ਦਾ ਤਾਂ ਔਖਾ ਹੋ ਜੂ।
ਪੁੱਤ ਗੱਲ ਸੁਣ ਮੇਰੀ, ਇੰਨਾ ਵੱਡਾ ਵੀ ਨਹੀਂ ਹੈਗਾ, 2-4 ਸਾਲ ਤਾਂ ਵੱਡਾ ਚੱਲੀ ਜਾਂਦਾ ਹੁੰਦਾ ਹੈ। ਤੇਰੀ ਭੂਆ ਨੇ ਦੱਸਿਆ ਹੈਗਾ, ਨਾਲੇ ਉਹ ਭੂਆ ਹੈ, ਕੋਈ ਥੋੜੀ ਦੁਸ਼ਮਣ ਨਹੀਂ ਹੈਗੀ ਵੀ ਤੁਹਾਨੂੰ ਮਾੜੀ ਜਗ੍ਹਾ ਤੇ ਖੜਾਊਗੀ।
ਹਾਂ ਮਾਂ, ਉਹ ਤਾਂ ਮੈਂ ਸਮਝਦਾ, ਫਿਰ ਵੀ ਮਾਂ ਐ ਨਾ ਹਾਨ ਪ੍ਰਮਾਣ ਜਿਹਾ ਹੋਵੇ ਨਾ ਵਧੀਆ ਲੱਗਦਾ। ਹੂੰ।
ਬੇ ਪੁੱਤ, ਆ ਕਹਿੰਦੇ ਹੁੰਦੇ ਨੇ ਉਮਰਾਂ 'ਚ ਕੀ ਰੱਖਿਆ ਹੈ, ਜਦ ਕਬੀਲਦਾਰੀ ਸੋਹਣੀ ਹੈ, ਆਪਣੀ ਕੁੜੀ ਮੌਜਾਂ ਕਰੂਗੀ ਮੌਜਾਂ, ਔਰ ਨਾਲੇ ਪੈਸੇ ਤੋਂ ਬਿਨਾਂ ਕੁਝ ਵੀ ਨਹੀਂ ਬਣਦਾ ਹੈਗਾ।
ਲੈ ਆ ਗਈ ਗਗਨ। ਉਹ
ਗਗਨ ਪੁੱਤ, ਅਸੀਂ ਤੇਰੇ ਬਾਰੇ ਗੱਲ ਕਰਦੇ ਸੀ।
ਕੀ ਮਾਂ?
ਉਹ ਭੈਣੇ, ਤੇਰੇ ਵਾਸਤੇ ਨਾ ਅਸੀਂ ਨੇ ਰਿਸ਼ਤਾ ਦੇਖਿਆ, ਬਹੁਤ ਵਧੀਆ ਰਿਸ਼ਤਾ ਤੇ ਮੁੰਡਾ ਵੀ।
ਰਿਸ਼ਤਾ ਕਿਉਂ ਵੀਰੇ?
ਲੈ।
ਲੈ।
ਹੈ ਕਮਲੀ, ਕਹਿੰਦੀ ਕਿਉਂ ਨਾ, ਤੂੰ ਇੱਥੇ ਕਦੋਂ ਤੱਕ ਬੈਠੀ ਰਹੇਂਗੀ? ਤੈਂ ਵਿਆਹ ਵੀ ਕਰਵਾਉਣਾ ਹੈ ਕਿ ਨਹੀਂ?
ਹਾਂ, ਦੱਸੀ ਮੈਨੂੰ।
ਪਰ ਮਾਂ, ਅਚਾਨਕ ਵਿਆਹ?
ਲੈ ਅਚਾਨਕ ਕਿਉਂ? ਹਜੇ ਤਾਂ ਪੁੱਤ ਗੱਲ ਕਰੀ ਐ, ਰਿਸ਼ਤਾ ਦੇਖਣ ਵੀ ਜਾਵਾਂਗੇ ਆਪਾਂ, ਫੇਰ ਕਿਤੇ ਅੱਗੇ ਗੱਲ ਤੋਰਾਂਗੇ।
ਹਾਂ।
ਲੈ ਮਾਂ, ਹਜੇ ਵਿਆਹ ਨੂੰ ਕੀ ਆ, ਮੈਂ ਹਜੇ ਵੀਰੇ ਵਿਆਹ ਨਹੀਂ ਕਰਾਉਣਾ। ਤੂੰ ਮਾਂ ਨੂੰ ਕਹਿ ਨਾ, ਮਾਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈ।
ਉਹ ਲੈ ਭੈਣੇ, ਰਿਸ਼ਤਾ ਵਧੀਆ ਮਿਲਦਾ ਤਾਂ ਕਹਿਣਾ ਤੈਨੂੰ।
ਤੈਨੂੰ ਹੁਣੀ ਤਾਂ ਨਹੀਂ ਮੈਂ ਬਾਹ ਫੜ ਕੇ ਤੋਰਨ ਲੱਗ ਰਹੀ, ਹਾਲੇ ਤਾਂ ਪੁੱਤ ਗੱਲ ਕਰਦੇ ਆ।
ਹੋਰ। ਹਾਂ, ਜਾਂਚ ਪੜਤਾਲ ਕਰਾਂਗੇ ਆਪਾਂ ਵੀ ਕਿਵੇਂ ਨੇ, ਕਿਵੇਂ ਦਾ ਪਰਿਵਾਰ ਆ, ਮੁੰਡਾ ਕਿਵੇਂ ਆ, ਵਧੀਆ ਸਾਰਾ ਕੁਝ ਪਤਾ ਕਰਾਂਗੇ, ਫਿਰ ਰਿਸ਼ਤਾ ਕਰਾਂਗੇ, ਐਂ ਥੋੜ੍ਹੀ ਕਰਾਂਗੇ।
ਪਰ ਮਾਂ, ਮੈਂ ਹਜੇ ਵਿਆਹ ਨਹੀਂ ਕਰਾਉਣਾ ਬਸ।
ਉਹ ਭੈਣੇ, ਐਵੇਂ ਜਿੱਦ ਨਹੀਂ ਕਰਦੇ ਹੁੰਦੇ ਹੈਗੇ।
ਕੀ ਆ ਵੀਰੇ, ਮੈਨੂੰ ਨਹੀਂ ਪਤਾ ਹਲੇ ਮੈਂ ਐਡੀ ਕਿੱਡੀ ਕੁ ਹੋ ਗਈ ਵਿਆਹ ਨੂੰ, ਮੈਂ ਨਹੀਂ ਹਜੇ ਵਿਆਹ ਕਰਾਉਣਾ।
ਗਗਨ, ਫਿਰ ਇਹਦੇ ਵਿੱਚ ਇੰਨੀ ਘਬਰਾਉਣ ਵਾਲੀ ਕਿਹੜੀ ਗੱਲ ਐ?
ਨਹੀਂ ਮਾਂ।
ਤੂੰ ਨਾਰਮਲ ਵੀ ਕਹਿ ਸਕਦੀ ਹੈ ਨਾ ਇਸ ਗੱਲ ਨੂੰ।
ਮਾਂ, ਉਹ ਤਾਂ ਨਾ ਪਤਾ ਨਹੀਂ ਅੱਜ ਮੈਨੂੰ ਕੀ ਹੋਇਆ ਪਿਆ, ਥੋੜੀ ਸਿਹਤ ਨਹੀਂ ਠੀਕ, ਮੈਂ ਰੈਸਟ ਕਰਦੀ ਹਾਂ ਅੰਦਰ ਜਾ ਕੇ।
ਹਾਂ ਚੱਲ ਐਂ ਕਰ ਭੈਣੇ, ਤੂੰ ਜਾ ਕੇ ਰੈਸਟ ਕਰ ਜਾ, ਊਂ ਨਾ ਘਬਰਾਈ ਜਾ।
ਇੱਕ ਤਾਂ ਨਾ ਪੜ੍ਹਾਈ ਦਾ ਵੀ ਬੋਝ ਰੱਖਦੀ ਹੈ ਇਹ, ਨਾਲੇ ਘਰ ਦੇ ਕੰਮਾਂ ਨੂੰ ਚਿੰਬੜ ਜਾਂਦੀ ਹੈ। ਮੈਂ ਇਹਨੂੰ ਬਹੁਤ ਕਹਿੰਦੀ ਆ ਵੀ ਤੂੰ ਆਪਦੀ ਪੜ੍ਹਾਈ ਲਿਖਾਈ ਉਹ ਕਰ ਲੈ, ਆ ਘਰ ਦੇ ਕੰਮ ਤਾਂ ਮੈਂ ਆਪੀ ਹੈਗੀ ਆ ਕਰਨ ਵਾਲੀ।
ਉਹੀ ਤਾਂ ਗੱਲ ਆ ਮਾਂ, ਹੁਣ ਕੀ ਸਮਝਾਵਾਂ ਇਹਨੂੰ?
ਚੱਲ ਕੋਈ ਨਾ ਪੁੱਤ, ਨਾਲੇ ਜਵਾਕ ਸੰਗ ਵੀ ਜਾਂਦਾ ਹੁੰਦਾ ਕੇਰਾਂ ਕੇਰਾਂ ਤਾਂ ਕਰਦਾ ਹੁੰਦਾ। ਹੁਣ ਤੇਰੇ ਮੂੰਹ ਤੇ ਉਹ ਐ ਥੋੜੀ ਕਹਿ ਦਿੰਦੀ ਵੀ ਹਾਂ ਮਾਂ ਵਿਆਹ ਦੇ ਮੈਨੂੰ ਛੇਤੀ।
ਤੂੰ ਐ ਕਰੀ ਮਾਂ, ਤੂੰ ਗੱਲ ਕਰਕੇ ਦੇਖੀ ਚੱਲ ਹੈਂ।
ਕੋਈ ਨਾ, ਮੈਂ ਕਰਦੀ ਆ ਗੱਲ। ਪੀ ਲੈ ਚਾਹ, ਕਾਹਨੂੰ ਠੰਡੀ ਕਰੀ ਐ।
ਹਾਂ ਠੀਕ ਆ ਮਾਂ।
ਮਾਂ ਮੇਰੇ ਰਿਸ਼ਤੇ ਬਾਰੇ ਗੱਲ ਕਰ ਰਹੀ ਹੈ, ਉਹਨੂੰ ਕੀ ਪਤਾ ਕਿ ਮੈਂ ਤਾਂ ਪ੍ਰੈਗਨੈਂਟ ਆ। ਛੇਤੀ ਛੇਤੀ ਕਾਲਾ ਆਪਣੇ ਘਰੇ ਗੱਲ ਕਰ ਲਈ, ਫਿਰ ਮੈਂ ਤੇ ਕਾਲਾ ਤੇ ਸਾਡਾ ਬੱਚਾ, ਛੋਟਾ ਜਿਹਾ ਪਰਿਵਾਰ ਹੋਊ ਸਾਡਾ। ਕਿੰਨਾ ਵਧੀਆ ਪਰਿਵਾਰ ਹੋਊ, ਮੈਂ ਕਿੰਨੀ ਖੁਸ਼ ਰਹੂੰਗੀ। ਮਾਂ।
ਗਗਨ, ਕਿਹੜੇ ਖਿਆਲਾਂ 'ਚ ਖੋਈ ਬੈਠੀ ਐ ਪੁੱਤ?
ਕੁਛ ਨਹੀਂ ਮਾਂ, ਬਸ ਇਹੀ ਸੋਚਦੀ ਸੀ ਮੈਂ ਕਿੱਡੀ ਵੱਡੀ ਹੋ ਗਈ ਕਿ ਤੁਸੀਂ ਮੇਰੇ ਰਿਸ਼ਤੇ ਦੀ ਵੀ ਗੱਲ ਚਲਾਈ ਬੈਠੇ ਹੋ।
ਹੋਰ ਪੁੱਤ, ਧੀਆਂ ਨੂੰ ਮੁਟਿਆਰ ਹੋਣ ਲੱਗੇ ਟਾਈਮ ਨਹੀਂ ਲੱਗਦਾ ਹੈਗਾ, ਇਹ ਤਾਂ ਪਤਾ ਹੀ ਨਹੀਂ ਲੱਗਦਾ ਕਦੋਂ ਕੋਠੇ ਜਿੱਡੀਆਂ ਹੋ ਜਾਂਦੀਆਂ ਨੇ।
ਹੋਰ ਮਾਂ, ਮੈਨੂੰ ਤਾਂ ਆਪ ਹੀ ਨਹੀਂ ਪਤਾ ਲੱਗਿਆ ਕਦੋਂ ਮੈਂ ਐਡੀ ਵੱਡੀ ਹੋ ਗਈ ਕਿ ਮੇਰੇ ਵਿਆਹ ਦੀਆਂ ਗੱਲਾਂ ਵੀ ਹੋਣ ਲੱਗ ਗਈਆਂ।
ਫਿਰ ਹੁਣ ਦੱਸ ਪੁੱਤ, ਤੇਰਾ ਕੀ ਖਿਆਲ ਹੈ ਵਿਆਹ ਬਾਰੇ? ਕਰੀਏ ਫਿਰ ਗੱਲ ਅੱਗੇ?
ਨਹੀਂ ਮਾਂ, ਹਜੇ ਮੇਰੇ ਰਿਸ਼ਤੇ ਦੀ ਗੱਲ ਨਾ ਕਰੋ। ਜਦੋਂ ਮੈਂ ਵਿਆਹ ਕਰਾਉਣਾ ਹੋਇਆ ਨਾ, ਤੁਹਾਨੂੰ ਆਪੇ ਹੀ ਦੱਸ ਦੂੰ। ਹਜੇ ਨਹੀਂ ਮਾਂ, ਥੋੜਾ ਟਾਈਮ ਖੜ ਜਾਓ।
ਖੜਤਾ ਜਾਵਾਂਗੇ ਪੁੱਤ। ਮੈਂ ਕਹਿੰਦੀ ਸੀ ਜੇ ਤੇਰੀ ਭੂਆ ਨੂੰ ਜਵਾਬ ਦੇਤਾ ਨਾ, ਉਹ ਮੜੇ ਜਿਹੇ ਚ ਮੂੰਹ ਮੋਟਾ ਕਰ ਲੂਗੀ, ਨਾਲੇ ਤੈਨੂੰ ਪਤਾ ਹੈ ਉਹਦੇ ਸੁਭਾਅ ਦਾ।
ਐਂ ਕਿਉਂ ਕਰਦੀ ਆ ਮਾਂ? ਭੂਆ ਨਾਲ ਮੈਂ ਆਪੇ ਗੱਲ ਕਰ ਲੂੰ, ਤੂੰ ਉਹਨੂੰ ਸਮਝਾਈ ਕਿ ਕੋਈ ਨਾ, ਹਜੇ ਅਸੀਂ ਜੱਸ ਦਾ ਤੇ ਗਗਨ ਦਾ ਇਕੱਠਿਆਂ ਦਾ ਕਰਾਂਗੇ, ਤੂੰ ਐਂ ਕਹਿ ਦੀ।
ਇਹ ਤਾਂ ਤੇਰੀ ਗੱਲ ਠੀਕ ਹੈ ਪੁੱਤ। ਮੈਂ ਤਾਂ ਆਪ ਚਾਹੁੰਦੀ ਆ ਵੀ ਜੇ ਜੱਸ ਦਾ ਵੀ ਬਣ ਜੇ, ਚੱਲ ਤੁਹਾਡਾ ਦੋ ਹੀ ਭੈਣ ਭਾਈਆਂ ਦਾ ਇੱਕੇ ਜੂਠ 'ਚ ਕੰਮ ਨਿਬੜ ਜੂ, ਖਰਚਾ ਵੀ ਨਹੀਂ ਵਧਣਾ ਆਪਣਾ।
ਸਹੀ ਗੱਲ ਆ ਮਾਂ, ਐਵੇਂ ਬਾਰ-ਬਾਰ ਰਿਸ਼ਤੇਦਾਰ ਸੱਦਣੇ ਕਿਹੜਾ ਸੌਖੇ ਨੇ।
ਹਾਂ, ਇਹ ਤਾਂ ਗੱਲ ਤੇਰੀ ਠੀਕ ਹੈ। ਕੋਈ ਗੱਲ ਨਹੀਂ, ਜੇ ਤੇਰੀ ਭੂਆ ਦਾ ਫੋਨ ਆ ਗਿਆ, ਉਹਨੂੰ ਮੈਂ ਸਮਝਾ ਦੂੰਗੀ ਵੀ ਕੇਰਾਂ ਅਸੀਂ ਜੱਸ ਦਾ ਵੀ ਦੇਖ ਲਈਏ, ਫਿਰ ਦੋਨਾਂ ਦਾ ਇਕੱਠਿਆਂ ਦਾ ਕਰ ਦਾਂਗੇ।
ਠੀਕ ਆ ਮਾਂ।
ਚੱਲ ਚੰਗਾ ਪੁੱਤ।
ਹੁਣ ਤਾਂ ਨਾ ਛੇਤੀ ਛੇਤੀ ਕਾਲਾ ਆਪਦੇ ਘਰੇ ਗੱਲ ਕਰ ਲਈ। ਮਾਂ ਤੇ ਵੀਰੇ ਨੇ ਤਾਂ ਮੰਨ ਹੀ ਜਾਣਾ ਹੈ, ਇਹਨਾਂ ਨੂੰ ਤਾਂ ਮੈਂ ਮਨਾ ਹੀ ਲਵਾਂਗੀ, ਬਸ ਉਸੇ ਦੀ ਦੇਰ ਹੈ।